ਸਤਨਾਮ ਸ੍ਰੀ ਵਾਹਿਗੁਰੂ ਜੀ। ਰਾਗ ਧਨਾਸਰੀ, ਬਾਣੀ ਭਗਤ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਨਕ ਸਨੰਦ ਮਹੇਸ਼ ਸਮਾਨਾ, ਸੇਖ ਨਾਗ ਤੇਰੋ ਮਰਮ ਨ ਜਾਣਾ। ਸਨਕ ਸਨੰਦ ਮਹੇਸ਼ ਸਮਾਨਾ, ਸੇਖ ਨਾਗ ਤੇਰੋ ਮਰਮ ਨ ਜਾਣਾ। ਸੰਤ ਸੰਗਤ ਰਾਮ ਹਿਰਦੈ ਵਸਾਈ। ਰਹਾਉ। ਹਨੂਮਾਨ ਸਰ ਗਰੁੜ ਸਮਾਨਾ, ਸੁਰਪਤ ਨਰਪਤ ਨਹੀਂ ਗੁਣ ਜਾਣਾ। ਚਾਰ ਵੇਦ ਅਰ ਸਿਮਰਤ ਪੁਰਾਨਾ, ਕਮਲਾ ਪਤ ਕਮਲਾ ਨਹੀਂ ਜਾਣਾ। ਕਹਿ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹੇ ਸ਼ਰਨਾਹੀ। ਕਹਿ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹੇ ਸ਼ਰਨਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਦੇ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ, ਸਤਿਗੁਰਾਂ ਦੇ ਬਖਸ਼ਿਸ਼ ਕੀਤੇ ਇਲਾਹੀ ਹੁਕਮ ਸਰਵਣ ਕਰਕੇ, ਦਰਸ਼ਨ ਦਿਦਾਰੇ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰੂ ਨੇ ਸਾਡੇ ਤੇ ਬਖਸ਼ਿਸ਼ ਕੀਤੀ ਹੈ, ਰਹਿਮ ਕੀਤਾ ਹੈ। ਮਨੁੱਖੀ ਜੀਵਨ ਜਿਉਂਦਿਆਂ ਕਿਸ ਤਰ੍ਹਾਂ ਦਾ ਜੀਵਨ ਬਤੀਤ ਕਰੀਏ ਜਿਹਦੇ ਨਾਲ ਸਾਡਾ ਸੰਸਾਰ ਵਿੱਚ ਆਉਣਾ ਸਫਲਾ ਹੋ ਜਾਵੇ, ਇਹ ਸਤਿਗੁਰੂ ਜੀ ਨੇ ਸਮਝਾਉਣਾ ਕੀਤਾ ਹੈ। ਅੱਜ ਦਾ ਜਿਹੜਾ ਹੁਕਮ ਹੈ, ਗਿਆਰ੍ਹਵੀਂ ਸਦੀ ਦੇ ਮਹਾਨ ਭਗਤ ਭਗਤ ਕਬੀਰ ਜੀ ਉਹਨਾਂ ਦੀ ਰਸਨਾ ਚੋਂ ਉਚਾਰਨ ਹੋਇਆ ਹੋਇਆ ਸ਼ਬਦ ਹੈ। ਕਿਉਂਕਿ ਗੁਰਸਿੱਖ ਚਾਹੇ ਉਹ ਭਗਤਾਂ ਦਾ ਸ਼ਬਦ ਹੈ, ਚਾਹੇ ਭੱਟਾਂ ਦਾ ਸ਼ਬਦ ਹੈ, ਚਾਹੇ ਗੁਰਸਿੱਖਾਂ ਦਾ ਕਿਸੇ ਦਾ ਉਚਾਰਨ ਕੀਤਾ ਹੋਇਆ ਤੇ ਚਾਹੇ ਗੁਰੂ ਸਾਹਿਬਾਨਾਂ ਦਾ ਰਸਨਾ 'ਚ ਉਚਾਰਨ ਹੋਈ ਹੋਈ ਬਾਣੀ ਹੈ, ਉਹ ਗੁਰੂ ਕਾ ਹੁਕਮ ਕਰਕੇ ਉਹਦਾ ਸਤਿਕਾਰ ਕਰਦੇ, ਕਿਉਂਕਿ ਹੁਕਮ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਦੇ। ਅੱਜ ਦੇ ਪਵਿੱਤਰ ਹੁਕਮ ਵਿੱਚ ਪਾਤਸ਼ਾਹ ਜੀ ਕਿਰਪਾ ਕਰ ਰਹੇ ਨੇ। ਉਹ ਕਹਿੰਦੇ ਜਿੰਨੇ ਵੀ ਸੰਸਾਰ ਦੇ ਦੇਵਤੇ ਨੇ, ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ, ਸਨਕ ਸਨੰਦ ਵਰਗਿਆਂ ਨੇ ਤੇ ਸ਼ਿਵ ਜੀ ਨੇ, ਹੋਰ ਵੀ ਜਿਵੇਂ ਹਨੂਮਾਨ ਸਰ ਗਰੜ ਸਮਾਨਾ। ਸਤਿਗੁਰੂ ਜੀ ਕਹਿੰਦੇ ਸਭਨਾਂ ਨੇ ਕੋਸ਼ਿਸ਼ ਕੀਤੀ ਕਿ ਪਰਮੇਸ਼ਰ ਦੀ ਬੰਦਗੀ ਹਿਰਦੇ ਵਿੱਚ ਵਸ ਜਾਵੇ, ਪਰ ਕੋਈ ਵੀ ਅੰਤ ਨਹੀਂ ਲੈ ਸਕਿਆ। ਪਰਮੇਸ਼ਰ ਦੀ ਬੰਦਗੀ ਨੂੰ ਕਿਵੇਂ ਪਾਉਣਾ ਹੈ, ਇਹ ਤਰੀਕਾ ਕਿਸੇ ਨੂੰ ਵੀ ਨਹੀਂ ਸੁਝਿਆ। ਤੇ ਫਿਰ ਸਤਿਗੁਰੂ ਪਾਤਸ਼ਾਹ ਜੀ ਤੋਂ ਪੁੱਛੀਏ ਤੇ ਸਤਿਗੁਰੂ ਜੀ ਬੜਾ ਸਪਸ਼ਟ ਕਹਿੰਦੇ ਨੇ, ਸੰਤ ਸੰਗਤ ਰਾਮ ਹਿਰਦੇ ਵਸਾਈ। ਗੁਰੂ ਦੀ ਕਿਰਪਾ ਨਾਲ ਪਰਮੇਸ਼ਰ ਦੀ ਬੰਦਗੀ ਜਿਹੜੀ ਹੈ ਉਹ ਹਿਰਦੇ ਵਿੱਚ ਵਸਦੀ ਹੈ। ਤੇ ਇਸ ਹੁਕਮ ਦੀਆਂ ਅਖੀਰ ਦੀਆਂ ਪੰਕਤੀਆਂ ਵਿੱਚ ਸਤਿਗੁਰੂ ਜੀ ਕਹਿੰਦੇ ਉਹ ਭਰਮ ਭੁਲੇਖੇ 'ਚ ਨਹੀਂ ਪੈਂਦਾ ਜਿਹੜਾ ਗੁਰੂ ਦੇ ਚਰਨਾਂ ਨਾਲ ਜੁੜ ਗਿਆ। ਕਹੇ ਕਬੀਰ ਸੋ ਭਰਮੈ ਨਾਹੀ ਪੱਗ ਲਗ ਰਾਮ ਰਹੇ ਸਰਣਾਈ। ਪੱਗ ਕਹਿੰਦੇ ਨੇ ਪੈਰ ਨੂੰ। ਜਿਹੜਾ ਗੁਰੂ ਕੇ ਚਰਨਾਂ ਨਾਲ ਜੁੜ ਗਿਆ ਉਹ ਭਰਮ ਭੁਲੇਖੇ 'ਚ ਨਹੀਂ ਪੈਂਦਾ। ਸਤਿਗੁਰੂ ਜੀ ਕਹਿੰਦੇ ਸਿੱਖਾਂ, ਜੇ ਜੀਵਨ ਵਿੱਚ ਤੈਨੂੰ ਕਿਤੇ ਮੁਸ਼ਕਲ ਆ ਜਾਵੇ ਨਾ, ਤੇ ਤੂੰ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪੱਲਾ ਫੜੀ, ਤੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਪੱਲਾ ਫੜੀ। ਜੇ ਜੀਵਨ 'ਚ ਤੈਨੂੰ ਕੋਈ ਮੁਸ਼ਕਲ ਆ ਜਾਵੇ ਨਾ, ਤੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਲੜ ਫੜੀ। ਬਹੁਤ ਸਾਰੀਆਂ ਮੁਸ਼ਕਲਾਂ ਦੁਨਿਆਵੀ ਤੌਰ ਤੇ ਆਉਂਦੀਆਂ। ਅੱਜ ਕਿਸੇ ਦੇ ਬੱਚੇ ਦੇ ਪੰਜ ਬੈਂਡ ਆਏ ਨਾ, ਤੇ ਉਹ ਚਾਹੁੰਦਾ ਵੀ ਜੇ ਸੱਤ ਆ ਜਾਂਦੇ ਤੇ ਬਹੁਤ ਵਧੀਆ ਸੀ। ਉਹਨੇ ਸਤਿਗੁਰੂ ਜੀ ਦੇ ਚਰਨਾਂ 'ਚ ਆ ਕੇ ਅਰਦਾਸ ਕੀਤੀ, ਪਾਤਸ਼ਾਹ ਕਿਰਪਾ ਕਰਿਓ, ਕਿਉਂਕਿ ਮੈਂ ਕੁਛ ਨਹੀਂ। ਆਪਾਂ ਰੋਜ਼ ਕਹਿੰਦੇ ਹਾਂ ਵੀ ਅਸੀਂ ਕੁਛ ਨਹੀਂ, ਮੈਂ ਨਹੀਂ ਕਿਛ ਹਉ ਨਹੀਂ ਕਿਛ ਆਹੇ ਨ ਮੋਰਾ, ਔਸਰ ਲੱਗਿਆ ਰਾਖ ਦਿਓ, ਸਾਡੀ ਪਤ ਤੁਸੀਂ ਰੱਖਣੀ ਹੈ, ਤੇ ਪਾਤਸ਼ਾਹ ਕਿਰਪਾ ਕਰੋ। ਤੇ ਉਹਨੂੰ ਫਿਰ ਕਿਸੇ ਸਤਸੰਗੀ ਨੇ ਦੱਸਿਆ, ਉਹ ਕਹਿਣ ਲੱਗਿਆ ਇਉਂ ਕਰ, ਪੰਜ ਜਪਜੀ ਸਾਹਿਬ ਦੇ ਪਾਠ ਰੋਜ਼ ਕਰਿਆ ਕਰ ਤੇ ਪਾਠ ਕਰਕੇ ਅਰਦਾਸ ਕਰ, ਸਤਿਗੁਰੂ ਪਾਤਸ਼ਾਹ ਕਿਸੇ ਦਾ ਕੋਈ ਆਸਰਾ ਹੈ, ਕਿਸੇ ਨੂੰ ਕਿਸੇ ਤੇ ਆਸਰਾ, ਮੈਨੂੰ ਤੇ ਤੇਰੇ ਤੇ ਆਸਰਾ ਹੈ, ਮੇਰੇ ਬੱਚੇ ਨੂੰ ਕਿਰਪਾ ਕਰਿਓ, ਪੇਪਰਾਂ ਵਿੱਚ ਸਫਲਤਾ ਬਖਸ਼ਿਸ਼ ਕਰਿਓ। ਕਿਸੇ ਦੇ ਬੱਚੇ ਬੱਚੀ ਦੀ ਸ਼ਾਦੀ ਨਹੀਂ ਹੁੰਦੀ, ਬੈਠ ਜਾਓ ਤੁਸੀਂ ਚਾਦਰ ਵਿਛਾ ਕੇ, ਇੱਕ ਸੋਹਣੀ ਸਾਫ਼ ਸੁਥਰੀ ਚਾਦਰ ਸਾਹਮਣੇ ਵਿਛਾ ਕੇ ਬੈਠ ਜਾਓ ਤੇ ਤੁਹਾਡੇ ਮਨ ਵਿੱਚ ਇਹ ਹੋਵੇ ਕਿ ਸਾਹਮਣੇ ਮੇਰੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬੈਠੇ। ਕਰੋ ਜਪਜੀ ਸਾਹਿਬ ਦਾ ਪਾਠ, ਅਰਦਾਸ ਕਰੋ ਕਿ ਪਾਤਸ਼ਾਹ ਇਹ ਕਾਰਜ ਤੁਸੀਂ ਸਫਲਾ ਕਰਨਾ। ਕਿਤੇ ਵਪਾਰ ਵਿੱਚ ਘਾਟਾ ਪੈ ਜਾਂਦਾ, ਬਹੁਤ ਸਾਰੇ ਵਾਰ ਉਤਰਾਅ ਚੜਾਅ ਆਉਂਦੇ ਰਹਿੰਦੇ ਨੇ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਉਦੋਂ ਵੀ ਤੂੰ ਜਪਜੀ ਸਾਹਿਬ ਦਾ ਪਾਠ ਕਰਕੇ ਨਾ ਅਰਦਾਸ ਕਰਿਆ ਕਰ। ਕਹਿੰਦੇ ਗੁਰੂ ਸਾਹਿਬ ਜੀ ਨੂੰ, ਸਤਿਗੁਰੂ ਪਾਤਸ਼ਾਹ ਮੇਰੀ ਬਾਂਹ ਤੁਸੀਂ ਫੜਨੀ ਆ, ਮੇਰਾ ਹੋਰ ਕੋਈ ਨਹੀਂ। ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇੱਕ ਤੋਂ, ਕਿਉ ਨਾ ਮਰੀਜੈ ਰੋਏ ਜਾ ਲਗ ਚਿਤ ਨਾ ਆਵੇ। ਮੇਰਾ ਤੇ ਆਸਰਾ ਹੀ ਤੂੰ ਹੈ। ਸੰਸਾਰ ਦੇ ਵੱਖੋ ਵੱਖਰੇ ਆਸਰੇ ਆ, ਕਿਸੇ ਨੂੰ ਕਿਸੇ ਤੱਕ, ਕਿਸੇ ਨੂੰ ਕਿਸੇ ਤੱਕ, ਪਰ ਬੰਦੇ ਦਾ ਆਸਰਾ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਬਹੁਤੀ ਦੇਰ ਨਹੀਂ ਨਿਭਦਾ। ਤੁਸੀਂ ਕਿਸੇ ਮਨੁੱਖ ਦਾ ਆਸਰਾ ਲੈ ਲਿਆ ਨਾ, ਤੇ ਸਤਿਗੁਰੂ ਜੀ ਕਹਿੰਦੇ ਮਾਨੁਖ ਕੀ ਟੇਕ ਬਿਰਥੀ ਸਭ ਜਾਣ। ਉਹ ਪਤਾ ਨਹੀਂ ਕਿਹੜੇ ਵੇਲੇ ਤੁਹਾਡੇ ਨਾਲ ਗੁੱਸੇ ਹੋ ਜਾਵੇਗਾ ਤੇ ਤੁਹਾਨੂੰ ਜਵਾਬ ਦੇ ਦੇਵੇਗਾ। ਪਰ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਾਂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੈ, ਉਹ ਕਦੇ ਵੀ ਤੁਹਾਡੇ ਨਾਲ ਨਾਰਾਜ਼ ਨਹੀਂ ਹੁੰਦਾ ਤੇ ਕਦੇ ਵੀ ਤੁਹਾਨੂੰ ਕਿਸੇ ਗੱਲ ਤੋਂ ਜਵਾਬ ਨਹੀਂ ਦਿੰਦਾ। ਉਹ ਤਾਂ ਕਹਿੰਦੇ ਆ, ਆਓ ਤੂੰ ਕਾਰਜ ਦੱਸ, ਤੇਰਾ ਕਾਰਜ ਕੀ ਹੈ? ਭਾਈ ਡੱਲੇ ਨੇ ਇੱਕੋ ਗੱਲ ਕਹੀ ਸੀ ਨਾ, ਕਹਿਣ ਲੱਗਾ ਪਾਤਸ਼ਾਹ ਬਹੁਤ ਕੁਛ ਹੈ ਤੁਹਾਡਾ ਦਿੱਤਾ ਹੋਇਆ। ਸਤਿਗੁਰੂ ਜੀ ਕਹਿਣ ਲੱਗੇ ਮੰਗ ਲਾ। ਡੱਲਿਆ ਮੈਂ ਬੜਾ ਖੁਸ਼ ਹਾਂ, ਅੱਜ ਅੰਮ੍ਰਿਤ ਵੇਲੇ ਨਾ ਸਤਿਗੁਰੂ ਪਾਤਸ਼ਾਹ ਜੀ ਨਿਤਨੇਮ ਦੀਵਾਨ ਤੋਂ ਬਾਅਦ ਬੜੀ ਖੁਸ਼ ਮਿਜਾਜ ਵਿੱਚ ਬੈਠੇ। ਕਹਿਣ ਲੱਗੇ ਡੱਲਿਆ ਮੰਗ ਲਾ, ਅੱਜ ਜੋ ਮੰਗੇਗਾ ਮਿਲ ਜਾਵੇਗਾ। ਕਹਿਣ ਲੱਗਾ ਪਾਤਸ਼ਾਹ ਸੁੱਖ ਦਿੱਤੇ ਤੁਹਾਡੇ ਦਿੱਤੇ ਹੋਏ ਮਾਣ ਰਹੇ ਹਾਂ, ਬਹੁਤ ਕੁਛ ਦਿੱਤਾ, ਰਾਜ ਭਾਗ ਜਿੰਨੇ ਸੁੱਖ ਤੁਸੀਂ ਮੈਨੂੰ ਬਖਸ਼ ਦਿੱਤੇ, ਇੱਕ ਕਿਰਪਾ ਕਰ ਦਿਓ, ਕਿਉਂਕਿ ਬਹੁਤ ਦੇਰ ਤੋਂ ਸੰਗਤ ਕਰਦਾ ਸੀ ਤੇ ਬੜਾ ਹੀ ਸ਼ਰਧਾਲੂ ਸਿੱਖ ਸੀ। ਅੱਜ ਤੇ ਅਸੀਂ ਕਿਤੇ ਦੋ ਰੁਪਈਏ ਗੁਰਦੁਆਰਾ ਸਾਹਿਬ ਚੜ੍ਹਾ ਦਈਏ ਤੇ ਫਿਰ ਉਹ ਤੋਂ ਬਾਅਦ ਸਾਨੂੰ ਮਾਣ ਹੋ ਜਾਂਦਾ ਹੈ ਵੀ ਹੁਣ ਜਿਹੜਾ ਕੁਛ ਕਹਿ ਦਈਏ ਸਤਿਗੁਰੂ ਪਾਤਸ਼ਾਹ ਤੁਰੰਤ ਹੀ ਕਰ ਦੇਣ ਸਾਡੇ ਘਰ ਤੇ ਅਸੀਂ ਦੋ ਰੁਪਈਏ ਚੜ੍ਹਾ ਕੇ ਗਏ। ਸਤਿਗੁਰੂ ਜੀ ਉਸ ਸਮੇਂ ਭਾਈ ਡੱਲੇ ਨੇ ਸੇਵਾ ਕੀਤੀ ਹੈ, ਜਦੋਂ ਕਿ ਸ਼ਾਹੀ ਫੌਜਾਂ ਵੀ ਵਿਰੁੱਧ ਚ ਸਨ, ਤੇ ਉਦੋਂ ਉਹਨੇ ਆਪਣੇ ਕੋਲ ਲੈ ਕੇ ਕਹਿ ਦਿੱਤਾ ਸਤਿਗੁਰੂ ਜੀ ਮੇਰੇ ਕੋਲ ਨੇ, ਮੈਂ ਉਵੇਂ ਤਾਂ ਨਹੀਂ ਤੁਹਾਨੂੰ ਗ੍ਰਿਫਤਾਰ ਕਰਾਉਂਦਾ। ਔਰੰਗਜ਼ੇਬ ਨੂੰ ਕਹਿਤਾ ਜੇ ਤੇਰੇ 'ਚ ਤਾਕਤ ਆ ਤਾਂ ਆ ਕੇ ਗ੍ਰਿਫਤਾਰ ਕਰਕੇ ਸਾਨੂੰ ਲੜ ਕੇ ਸਾਨੂੰ ਮਾਰ ਕੇ ਗ੍ਰਿਫਤਾਰ ਕਰ ਸਕਦਾ। ਸਤਿਗੁਰੂ ਜੀ ਕਹਿਣ ਲੱਗੇ ਭਾਈ ਡੱਲਿਆ ਦੱਸ। ਕਹਿਣ ਲੱਗਾ ਪਾਤਸ਼ਾਹ ਇੱਕ ਕਿਰਪਾ ਕਰ ਦਿਓ, ਦਰਗਾਹ ਵਿੱਚ ਜਦੋਂ ਜਾਈਏ ਨਾ ਤੇ ਤੁਹਾਡੇ ਚਰਨਾਂ ਦੇ ਵਿੱਚ ਪੀੜ੍ਹੀ ਜਿੰਨਾ ਥਾਂ ਬਖਸ਼ ਦਿਓ।
ਤੇ ਸਤਿਗੁਰੂ ਪਾਤਸ਼ਾਹ ਜੀ ਹੁਣ ਕਹਿੰਦੇ ਜੇ ਗੁਰੂ ਵੀ ਸਹੀ ਗੱਲ ਨਾ ਨਾ ਦੱਸੇ, ਉਹ ਗੁਰੂ ਨਹੀਂ। ਜੇ ਸਿੱਖ ਆਪਣੀ ਮਨ ਦੀ ਸ਼ੰਕਾ ਗੁਰੂ ਕੋਲ ਨਾ ਕਵੇ, ਉਹ ਸਿੱਖ ਨਹੀਂ, ਤੇ ਜੇ ਗੁਰੂ ਪਾਤਸ਼ਾਹ ਉਹਦਾ ਸਹੀ ਜਵਾਬ ਨਾ ਦੇਵੇ, ਉਹ ਗੁਰੂ ਵੀ ਨਹੀਂ। ਸਤਿਗੁਰੂ ਜੀ ਕਹਿਣ ਲੱਗੇ, ਨਹੀਂ ਡੱਲਿਆ, ਇਹ ਨਹੀਂ ਹੋ ਸਕਦਾ। ਅੰਮ੍ਰਿਤ ਛਕ ਗੁਰੂ ਵਾਲਾ ਬਣ ਜਾ ਤੇ ਪੀੜ੍ਹੀ 'ਚ ਨਾ ਥਾਂ ਮਿਲ ਸਕਦਾ ਹੈ। ਕਹਿਣ ਲੱਗਾ, ਬਾਦਸ਼ਾਹ ਅੰਮ੍ਰਿਤ ਛਕਾ ਦਿਓ। ਕਹਿਣ ਲੱਗੇ, ਸਾਰੇ ਪਰਿਵਾਰ ਨੂੰ ਛਕਾ। ਸਾਰੇ ਪਰਿਵਾਰ ਨੇ ਅੰਮ੍ਰਿਤ ਦੀ ਦਾਤ ਲਈ ਤੇ ਪਾਤਸ਼ਾਹ ਜੀ ਖੁਸ਼ ਹੋ ਕੇ ਕਹਿਣ ਲੱਗੇ, ਹੁਣ ਪੀੜ੍ਹੀ ਨਹੀਂ ਡੱਲਿਆ, ਹੁਣ ਭਾਵੇਂ ਤੂੰ ਮੰਜੀ ਡਾਹ ਲਈਂ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੂੰ ਭਾਈ ਮਰਦਾਨੇ ਨੇ ਇਹੋ ਹੀ ਗੱਲ ਕਹੀ ਸੀ। ਸਤਿਗੁਰੂ ਜੀ ਨੇ ਪੁੱਛਿਆ, ਕਹਿਣ ਲੱਗੇ, ਮਰਦਾਨਿਆ ਹੁਣ ਕਿਵੇਂ ਮਹਿਸੂਸ ਕਰ ਰਿਹਾ? ਕਹਿਣ ਲੱਗੇ, ਜੀ ਬਸ ਸਮਾਂ ਥੋੜ੍ਹਾ ਹੀ ਹੈ, ਅੰਤਮ ਸਵਾਸ ਹੀ ਹੈ। ਕਹਿਣ ਲੱਗੇ, ਕੋਈ ਘਰਦਿਆਂ ਨੂੰ ਮਿਲਣ ਦੀ ਇੱਛਾ? ਕਹਿਣ ਲੱਗਾ, ਬਾਦਸ਼ਾਹ ਕਿਉਂ? ਤੁਸੀਂ ਮੈਨੂੰ ਉਸ ਮੋਹ ਮਾਇਆ ਦੇ ਜੰਜਾਲ ਚੋਂ ਕੱਢਿਆ, ਮੈਨੂੰ ਕਿਉਂ ਦੁਬਾਰਾ ਉਸ ਪਾਸੇ ਪਾ ਰਹੇ ਹੋ? ਫਿਰ ਸਤਿਗੁਰੂ ਜੀ ਕਹਿਣ ਲੱਗੇ, ਭਾਈ ਦੱਸ ਅਖੀਰੀ ਕੋਈ ਇੱਛਾ? ਕਹਿਣ ਲੱਗਾ, ਬਾਦਸ਼ਾਹ ਜਿਵੇਂ ਹੁਣ ਤੁਸੀਂ ਆਪਣੇ ਚਰਨਾਂ 'ਚ ਰੱਖਿਆ ਨਾ, ਅੱਗੇ ਜਾ ਕੇ ਮੈਨੂੰ ਨਾਲ ਹੀ ਰੱਖਿਓ, ਆਪਣੇ ਚਰਨਾਂ 'ਚ ਥਾਂ ਦੇ ਦਿਓ। ਸਤਿਗੁਰੂ ਜੀ ਕਿਰਪਾ ਕਰਨ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਦੇ ਆ ਨਾ ਜਦੋਂ, ਫਿਰ ਸਿੱਖ ਨੂੰ ਕਹਿੰਦੇ ਆ, ਉਹ ਪਿਆਰਿਆ ਆ ਜਾ। ਰੋਜ਼ ਪੜ੍ਹਦੇ ਆ, ਆਓ ਸਿੱਖ ਸਤਿਗੁਰ ਕੇ ਪਿਆਰਿਓ, ਕਿੰਨੀ ਸੋਹਣੀ ਗੱਲ ਕਹੀ ਪਾਤਸ਼ਾਹ ਜੀ ਨੇ। ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ, ਜਿਨ ਕੋ ਨਦਰ ਕਰਮ ਹੋਵੇ ਹਿਰਦੇ ਤਿਨੈ ਸਮਾਣੀ। ਕਹਿੰਦੇ ਪਰ ਇੱਕ ਗੱਲ ਜ਼ਰੂਰ ਹੈ, ਜਿਨ੍ਹਾਂ ਤੇ ਪਰਮੇਸ਼ਰ ਦੀ ਮਿਹਰ ਦੀ ਨਜ਼ਰ ਹੁੰਦੀ ਹੈ ਨਾ, ਉਹਨਾਂ ਦੇ ਹਿਰਦੇ 'ਚ ਬਾਣੀ ਘਰ ਕਰਦੀ ਹੈ। ਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ, ਸਾਨੂੰ ਬਾਣੀ ਸੁਣਨ, ਬਾਣੀ ਪੜ੍ਹਨ ਦਾ ਸੁਭਾਗ ਬਖਸ਼ਿਆ, ਆਪਣੇ ਚਰਨਾਂ 'ਚ ਬੈਠਣ ਦਾ ਮਾਣ ਬਖਸ਼ਿਆ। ਸਤਿਗੁਰੂ ਪਾਤਸ਼ਾਹ ਜੀ ਨੇ ਸਾਡੇ ਸਿਰ ਤੇ ਹੱਥ ਰੱਖਿਆ। ਅੱਜ ਦਾ ਆਹ ਜਿਹੜਾ ਸਮਾਂ ਨਾ, ਕੁਛ ਸਵਾਸ ਸਾਡੇ ਸਤਿਗੁਰੂ ਜੀ ਨੇ ਕਿਰਪਾ ਕਰਕੇ ਸਫਲੇ ਕਰ ਦਿੱਤੇ। ਅਰਦਾਸ ਕਰੀਏ, ਪਾਤਸ਼ਾਹ ਕਿਰਪਾ ਕਰਿਓ, ਹਮ ਅਪਰਾਧੀ ਸਤ ਭੂਲਤੇ, ਅਸੀਂ ਤਾਂ ਭੁੱਲਣਹਾਰ ਹੈ, ਤੇ ਅਨੇਕਾਂ ਗਲਤੀਆਂ ਭੁੱਲਾਂ ਕਰੀ ਜਾਂਦੇ ਹਾਂ। ਤੁਸੀਂ ਕਿਰਪਾ ਕਰਨੀ, ਆਪਣਾ ਮਿਹਰ ਭਰਿਆ ਹੱਥ ਸਾਡੇ ਸਿਰ ਤੋਂ ਨਾ ਚੱਕਿਓ, ਸਾਡੀ ਝੋਲੀ 'ਚ ਨਾਮ ਦੀ ਦਾਤ ਪਾ ਦਿਓ, ਬਾਕੀ ਦੇ ਪਦਾਰਥ ਤਾਂ ਬਿਨਾਂ ਮੰਗੇ ਮਿਲਣੇ ਤੇ ਮਿਲ ਹੀ ਜਾਣੇ ਜੀਵਨ ਦੇ ਨਾਲ, ਇਹ ਕੁਛ ਬਖਸ਼ ਦਿਓ। ਤੇ ਸਤਿਗੁਰੂ ਪਾਤਸ਼ਾਹ ਉੱਠ ਕੇ ਨਾ ਸਾਡੀ ਝੋਲੀ ਭਰ ਦੇਣਗੇ। ਆਓ ਅਰਦਾਸ ਕਰੀਏ ਸਤਿਗੁਰੂ ਜੀ ਦੇ ਚਰਨਾਂ 'ਚ, ਸਤਿਗੁਰੂ ਆਪਣਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਸਦਾ ਰੱਖਣ ਤੇ ਸਦਾ ਹੀ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਭੁੱਲਾਂ ਚੁੱਕਾਂ ਦੀ ਖਿਮਾ। ਅੱਜ ਸਰਦਾਰ ਗੁਰਚਰਨ ਸਿੰਘ ਜੀ, ਉਹਨਾਂ ਦੇ ਘਰ ਸਤਿਗੁਰੂ ਜੀ ਨੇ ਪੋਤਰੇ ਦੀ ਦਾਤ ਬਖਸ਼ੀ ਹੈ।
ਤੇ ਉਹਨਾਂ ਵੱਲੋਂ ਅਰਦਾਸ ਬੇਨਤੀ ਕਰਨ ਵਾਸਤੇ ਉਪਰਾਲਾ ਕੀਤਾ ਗਿਆ। ਬੱਚੇ ਨੂੰ ਜਿਹੜਾ ਹੈ ਅੱਜ ਕਮੀਜ਼ ਪਹਿਨਾਉਣਾ, ਚੋਲਾ ਪਹਿਨਾਉਣਾ ਹੈ, ਅਰਦਾਸ ਹੋਣੀ ਹੈ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ। ਲੰਗਰ ਤਿਆਰ ਹੋ ਰਹੇ ਹੈ, ਸੰਗਤਾਂ ਸੇਵਾ ਕਰ ਰਹੀਆਂ, ਤੇ ਆਪਾਂ ਸਾਰਿਆਂ ਨੇ ਦੀਵਾਨ ਵਿੱਚ ਹਾਜ਼ਰੀਆਂ ਭਰ ਕੇ ਔਰ ਸਤਿਗੁਰੂ ਜੀ ਤੋਂ ਬਖਸ਼ਿਸ਼ਾਂ ਲੈਣੀਆਂ ਤੇ ਅਰਦਾਸ ਕਰਨੀ ਹੈ ਕਿ ਸਤਿਗੁਰੂ ਕਿਰਪਾ ਕਰਿਓ, ਬੱਚੇ ਨੂੰ ਲੰਮੀਆਂ ਉਮਰਾਂ, ਗੁਰਸਿੱਖੀ ਜੀਵਨ ਚੜ੍ਹਦੀ ਕਲਾ ਬਖਸ਼ਿਓ, ਮਾਤਾ ਪਿਤਾ ਨੂੰ ਆਗਿਆਕਾਰੀ ਬਣਾਇਓ। ਪਾਤਸ਼ਾਹ ਆਪਣਾ ਮਿਹਰ ਭਰਿਆ ਹੱਥ ਪਰਿਵਾਰ ਦੇ ਸਿਰ ਤੇ ਰੱਖ ਕੇ ਇਸੇ ਤਰ੍ਹਾਂ ਏਕਤਾ, ਪ੍ਰੇਮ, ਇਤਫਾਕ, ਗੁਰਸਿੱਖੀ ਜੀਵਨ ਚੜ੍ਹਦੀ ਕਲਾ ਦਾ ਜੀਵਨ ਬਖਸ਼ਿਸ਼ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।